ਪਰਸੋਂ ਜਿਹੜਾ ਉਹ ਮਨੀਸ਼ ਕੁਮਾਰ ਉਰਫ ਮਨੀ ਰਾਣਾ ਦਾ ਕਤਲ ਹੋਇਆ ਸੀਗਾ, ਉਹਦੀ ਹੀ ਤਫਤੀਸ਼ ਦੇ ਦੌਰਾਨ ਜਦੋਂ ਸਾਡੀ ਸਾਰੀ ਟੀਮਸ ਐਕਟੀਵੇਟਿਡ ਸੀਗੀ ਤਾਂ ਸਾਡੇ ਕੋਲ ਇੰਟੈਲੀਜੈਂਸ ਸੀਗੀ ਤੇ ਉਹਨੂੰ ਹੀ ਫੋਲੋ ਅਪ ਕਰਦੇ ਪੁਲਿਸ ਸਰਚ ਕਰ ਰਹੀ ਸੀਗੀ। ਉਹ ਜੋ ਸ਼ੂਟਰ ਸੀਗੇ ਪਰਸੋਂ ਵਾਲੇ ਮਰਡਰ 'ਚ, ਉਹ ਇੱਥੇ ਹੋ ਸਕਦੇ। ਤੇ ਸਾਡੀ ਪੁਲਿਸ ਜਦੋਂ ਇੱਥੇ ਸਰਚ ਕਰਦੇ ਨਿਕਲ ਰਹੀ ਸੀਗੀ ਤਾਂ ਇੱਥੇ ਇੱਕ ਅਬੈਂਡਨਡ ਜਿਹੀ ਬਾਈਕ ਖੜੀ ਹੋਈ ਸੀਗੀ ਤੇ ਦੋ ਬੰਦੇ ਝਾੜੀਆਂ 'ਚ ਬੈਠ ਕਰਕੇ ਕੁਝ ਕਰ ਰਹੇ ਸੀਗੇ। ਉਤਰ ਕੇ ਦੇਖਣ ਦੀ ਕੋਸ਼ਿਸ਼ ਕੀਤੀ, ਉਹ ਪੁਲਿਸ ਦੇ ਉੱਪਰ ਫਾਇਰ ਕਰਕੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਇੱਕ ਜਵਾਬੀ ਕਾਰਵਾਈ ਕੀਤੀ ਜਿਹਦੇ ਵਿੱਚ ਉਹਨਾਂ ਨੂੰ ਵੀ ਪੰਜ ਸੱਤ ਗੋਲੀਆਂ ਲੱਗੀ।
ਪੁਲਿਸ ਕਰਮੀ ਇਹਨਾਂ ਨੂੰ ਜਿਨ੍ਹਾਂ ਨੇ ਘੇਰਿਆ, ਉਹ ਸੁਰੱਖਿਅਤ ਨੇ ਉਹਨਾਂ ਤੇ, ਕਿਉਂਕਿ ਫਾਇਰਿੰਗ ਹੋਈ ਸੀ?
ਹਾਂਜੀ, ਉਹ ਸੁਰੱਖਿਅਤ ਹੈ ਕਿਉਂਕਿ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲਿੱਤਾ।
ਗੱਲਬਾਤ ਦੀ ਵੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਆਖਰਕਾਰ ਇਹ ਪੂਰਾ ਮਾਮਲਾ ਕੀ ਸੀ। ਮੈਮ, ਥੋੜੀ ਜਾਣਕਾਰੀ ਦਊਂਗੀ ਅੱਜ ਸਪੈਸ਼ਲ ਸੈੱਲ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ?
ਪਰਸੋਂ ਜਿਹੜਾ ਉਹ ਮਨੀਸ਼ ਕੁਮਾਰ ਉਰਫ ਮਨੀ ਰਾਣਾ ਦਾ ਕਤਲ ਹੋਇਆ ਸੀਗਾ, ਉਹਦੀ ਹੀ ਤਫਤੀਸ਼ ਦੇ ਦੌਰਾਨ ਜਦੋਂ ਸਾਡੀ ਸਾਰੀ ਟੀਮਸ ਐਕਟੀਵੇਟਿਡ ਸੀਗੀ ਤਾਂ ਸਾਡੇ ਕੋਲ ਇੰਟੈਲੀਜੈਂਸ ਸੀਗੀ ਤੇ ਉਹਨੂੰ ਹੀ ਫੋਲੋ ਅਪ ਕਰਦੇ ਪੁਲਿਸ ਸਰਚ ਕਰ ਰਹੀ ਸੀਗੀ। ਸਾਨੂੰ ਟਿਪ ਆਫ ਸੀਗੀ ਕਿ ਇਸ ਏਰੀਆ ਵਿੱਚ ਉਹ ਜੋ ਸ਼ੂਟਰ ਸੀਗੇ ਪਰਸੋਂ ਵਾਲੇ ਮਰਡਰ 'ਚ, ਉਹ ਇੱਥੇ ਹੋ ਸਕਦੇ। ਤੇ ਸਾਡੀ ਪੁਲਿਸ ਜਦੋਂ ਇੱਥੇ ਸਰਚ ਕਰਦੇ ਨਿਕਲ ਰਹੀ ਸੀਗੀ ਤਾਂ ਇੱਥੇ ਇੱਕ ਅਬੈਂਡਨਡ ਜਿਹੀ ਬਾਈਕ ਖੜੀ ਹੋਈ ਸੀਗੀ ਤੇ ਦੋ ਬੰਦੇ ਝਾੜੀਆਂ 'ਚ ਬੈਠ ਕਰਕੇ ਕੁਝ ਕਰ ਰਹੇ ਸੀਗੇ ਤੇ ਸ਼ੱਕੀ ਜਾਪਦੇ ਸੀਗੇ। ਤੇ ਪੁਲਿਸ ਨੇ ਜਦੋਂ ਉਹਨਾਂ ਨੂੰ ਉਤਰ ਕੇ ਦੇਖਣ ਦੀ ਕੋਸ਼ਿਸ਼ ਕੀਤੀ, ਉਹ ਪੁਲਿਸ ਦੇ ਉੱਪਰ ਫਾਇਰ ਕਰਕੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਪੁਲਿਸ ਨੇ ਉਹਨਾਂ ਨੂੰ ਇੰਟਰਵੀਨ ਕੀਤਾ, ਰੋਕਿਆ ਹੈਗਾ ਤੇ ਪੁਲਿਸ ਨੇ ਇੱਕ ਜਵਾਬੀ ਕਾਰਵਾਈ ਕੀਤੀ ਜਿਹਦੇ ਵਿੱਚ ਉਹਨਾਂ ਨੂੰ ਵੀ ਪੰਜ ਸੱਤ ਗੋਲੀਆਂ ਲੱਗੀ ਹੈ। ਤਿੰਨ ਇੱਕ ਬੰਦੇ ਦੇ ਲੱਗੀ ਹੈ ਤੇ ਦੂਜੇ ਦੋ ਵੀ ਦੋ ਜਾਂ ਤਿੰਨ ਗੋਲੀਆਂ ਲੱਗੀ ਹੈ। ਜੋ ਸ਼ੂਟਰ ਸੀਗੇ ਉਹਨਾਂ ਦੀ ਪਹਿਚਾਣ, ਇੱਕ ਦਾ ਨਾਮ ਵਿਕਰਮ ਸਿੰਘ ਉਰਫ ਹੈਪੀ ਹੈਗਾ ਜੋ ਤਿਉੜ ਪਿੰਡ ਦਾ ਰਹਿਣ ਵਾਲਾ ਹੈ ਤੇ ਦੂਜਾ ਜੋ ਮੁੰਡਾ ਹੈ ਉਹਦਾ ਨਾਂ ਕਿਰਨ ਉਰਫ ਤਨੂ ਹੈ, ਉਹ ਖਰੜ ਦਾ ਰਹਿਣ ਵਾਲਾ ਹੈ।
ਠੀਕ ਹੈ, ਕੋਈ ਕੈਜੁਅਲਟੀ ਮੈਮ?
ਨਹੀਂ, ਕੈਜੁਅਲਟੀ ਨਹੀਂ, ਦੋਨੋਂ ਫੇਜ਼ 6 ਹਸਪੀਟਲ ਭੇਜ ਦਿੱਤੇ ਗਏ ਤੇ ਜੇਰੇ ਇਲਾਜ ਹੈ ਤੇ ਦੋਨੋਂ ਆਊਟ ਆਫ ਡੇਂਜਰ ਨੇ।
ਫਿਲਹਾਲ ਜਿਹੜੇ ਪੁਲਿਸ ਕਰਮੀ ਇਹਨਾਂ ਨੂੰ ਜਿਨ੍ਹਾਂ ਨੇ ਘੇਰਿਆ, ਉਹ ਸੁਰੱਖਿਅਤ ਨੇ ਉਹਨਾਂ ਤੇ, ਕਿਉਂਕਿ ਫਾਇਰਿੰਗ ਹੋਈ ਸੀ?
ਹਾਂਜੀ, ਉਹ ਸੁਰੱਖਿਅਤ ਹੈ ਕਿਉਂਕਿ ਪੁਲਿਸ ਨੇ ਇਮੀਡੀਏਟਲੀ ਐਕਸ਼ਨ ਲਿੱਤਾ ਤੇ ਉਹਨਾਂ ਨੂੰ ਇੰਟਰਵੀਨ ਕਰ ਲਿਆ ਸੀਗਾ ਤਾਂ ਪੁਲਿਸ ਨੂੰ ਗੋਲੀ ਲੱਗੀ ਨਹੀਂ। ਉਹਨਾਂ ਨੇ ਆਲਦੋ ਪੁਲਿਸ ਦੇ ਉੱਪਰ ਅਟੈਕ ਕੀਤਾ ਸੀਗਾ, ਬਟ ਪੁਲਿਸ ਨੂੰ ਗੋਲੀ ਲੱਗੀ ਨਹੀਂ।
ਇਹ ਇੱਕ ਜਿਹੜੀ ਤੁਸੀਂ ਅਸੀਂ ਤਸਵੀਰ ਦੇਖ ਰਹੇ ਹਾਂ, ਗੱਡੀ ਨਾਲ ਬਾਈਕ ਟਕਰਾਈ ਹੋਈ ਹੈ, ਇਹਨੂੰ ਥੋੜਾ ਐਕਸਪਲੇਨ ਕਰੋ।
ਇਹ ਪੁਲਿਸ ਨੇ ਆਹੀ ਜੋ ਮੈਂ ਕਹਿ ਰਹੀ ਹੂੰ ਕਿ ਇਹ ਬਾਈਕ ਤੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਜੋ ਸਾਡੇ ਇੰਸਪੈਕਟਰ ਸਾਹਿਬ, ਉਹਨਾਂ ਨੇ ਇਮੀਡੀਏਟਲੀ ਆਪਣੀ ਗੱਡੀ ਭਜਾ ਕੇ ਉਹ ਬਾਈਕ ਨੂੰ ਰੋਕਿਆ ਹੈਗਾ।
ਠੀਕ ਹੈ, ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਦੇ ਲਈ। ਤੇ ਉਹ ਤਸਵੀਰ ਦੇਖੋ ਤਾਂ ਦੱਸਿਆ ਜਾ ਰਿਹਾ ਕਿ ਇੰਸਪੈਕਟਰ ਦੇ ਵੱਲੋਂ ਜਿਹੜੇ ਇਸ ਗੱਡੀ ਨੂੰ ਚਲਾ ਰਹੇ ਸੀ, ਇਸ ਸਵਿਫਟ ਨੂੰ, ਉਹਨਾਂ ਵੱਲੋਂ ਬਾਈਕ ਸਵਾਰ ਦੋਵਾਂ ਨੂੰ ਕਿਸ ਤਰੀਕੇ ਦੇ ਨਾਲ ਰੋਕਿਆ ਗਿਆ। ਔਰ ਅੱਜ ਵੱਡੀ ਜਿਹੜੀ ਘਟਨਾ ਵਾਪਰੀ ਹੈ, ਪੁਲਿਸ ਅਤੇ ਗੈਂਗਸਟਰਾਂ ਵਿਚਾਲੇ ਮੁੱਠਭੇੜ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ। ਦੋ ਜਿਹੜੇ ਸ਼ੱਕੀ ਸਨ ਉਹਨਾਂ ਨੂੰ ਰੋਕਿਆ ਗਿਆ ਰੋਕ ਕੇ ਜਦੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸੇ ਵੇਲੇ ਉਹਨਾਂ ਨੂੰ ਸ਼ੱਕ ਦੇ ਆਧਾਰ ਤੇ ਸਪੈਸ਼ਲ ਸੈੱਲ ਦੇ ਵੱਲੋਂ ਜਦੋਂ ਘੇਰਿਆ ਗਿਆ ਔਰ ਪੁਲਿਸ ਦੀ ਇਹ ਕਾਰਵਾਈ ਤੁਸੀਂ ਦੇਖੋ, ਗੈਂਗਸਟਰਾਂ ਦੇ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਗਈ ਪਰ ਬਚਾਅ ਹੋਇਆ, ਪਰ ਜਦੋਂ ਜਵਾਬੀ ਕਾਰਵਾਈ ਪੁਲਿਸ ਨੇ ਕੀਤੀ ਤਾਂ ਦੋਵਾਂ ਦੇ ਜਿਹੜੀਆਂ ਗੋਲੀਆਂ ਲੱਗੀਆਂ, ਉਹ ਦੋਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ।